ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਏ ਅੱਜ ਤੱਕ। ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਇਹ ਤਾਂ ਐਸ ਗਲਤੀ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ ਹੈ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਪਤਾ ਤੋਂ ਬੋਲ ਦਿੰਦੇ ਨੇ। ਪਰ Bhagwant Mann ਦਾ ਵਿਰੋਧ ਕਰਨਾ ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਇਹ ਤਾਂ ਐਸ ਗਲਤੀ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ ਹੈ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਹੂੰ ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ। ਪਰ Bhagwant Mann ਦਾ ਵਿਰੋਧ ਕਰਨਾ ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ ਸਾਡਾ ਆਪਣਾ ਪੁੱਤ, ਸਾਡਾ ਆਪਣਾ ਭਤੀਜਾ, ਸਾਡਾ ਆਪਣਾ ਭਰਾ, ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਿਹਾ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ, ਬਿਲਕੁਲ ਐਂ ਹੋਣੇ ਚਾਹੀਦੇ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ, ਤਾਂ ਤਾਂ ਉਹ ਤਾੜੀ ਮਾਰ ਦੋ, ਸਾਨੂੰ ਇਹ ਹੌਸਲਾ ਹੋ ਜਾਊਗਾ। ਆਹੀ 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 ਲੋਕਾਂ ਦੀ ਸਹਿਮਤੀ ਹੁੰਦੀ ਹੈ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਏ ਅੱਜ ਤੜਕੀ। ਆਹ ਤਾਂ ਇਹਨਾਂ ਦੇ ਹਾਲਤ ਨੇ।
ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀਹ ਤੇ ਚੜਨ ਲੱਗਿਆ। ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ ਪੰਜਾਬ ਦੇ ਰੰਗ।